ਫੇਸਬੁੱਕ ਤੇ ਇਹ ਵੀ ਕਿਹਾ ਜਾਂਦਾ ਹੈ ਵੀ ਇੱਕ ਪਾਸੇ ਭਗਵੰਤ ਮਾਨ ਸਾਹਿਬ ਹੈ, ਦੂਜੇ ਪਾਸੇ karamjit anmol ਹੈ, ਭੰਡਾਂ ਦੀ ਪਾਰਟੀ ਇਕੱਠੀ ਹੋ ਗਈ।
ਗੁਰਦਾਸਪੁਰ ਤੋਂ ਸਨੀ ਦਿਓਲ ਕਿੰਨੇ ਵਾਰੀ ਗਿਆ, ਗੁਰਦਾਸਪੁਰ 6 ਵਾਰ ਨਹੀਂ ਗਿਆ ਉਹ। ਸਾਡੇ ਮੁਹੰਮਦ ਸਦੀਕ ਜੀ ਸੀਗੇ ਸਿਰਫ ਉਹਦਾ ਇੱਥੇ ਜਵਾਈ ਜੀ ਬਹਿੰਦੇ ਸੀਗੇ, ਆਪ ਉਹ ਲੁਧਿਆਣੇ ਰਹਿੰਦੇ ਸੀਗੇ। ਸਾਡੇ ਫੇਸ ਟੂ ਫੇਸ ਕਿੰਨੇ ਬੰਦਿਆਂ ਨੂੰ ਮਿਲਿਆ? ਤੇ ਜਿਹੜਾ ਹਲਕੇ ਤੋਂ ਬਾਹਰੀ ਉਮੀਦਵਾਰ ਆ, ਉਹ ਤੇ ਇਹ ਚੀਜ਼ ਦਾ ਧੱਬਾ ਲੱਗਦਾ ਹੀ ਲੱਗਦਾ ਜੀ।
ਪਰ ਲੋਕਾਂ ਦੇ ਵਿੱਚ ਇਸ ਚੀਜ਼ ਦਾ ਵਿਰੋਧ ਵੀ ਹੈ ਵੀ ਬਾਹਰਲਾ ਬੰਦਾ faridkot ਹਲਕੇ ਦਾ ਕਿਵੇਂ ਵਿਕਾਸ ਕਰ ਸਕਦਾ ਜੀ, ਜਿਹੜਾ ਕਦੇ faridkot ਹੀ ਨਹੀਂ ਆਇਆ।
ਬਾਹਰਲਾ ਆਪਾਂ ਕਿਵੇਂ ਕਹਿੰਦੇ ਵੀ ਉਹ ਪਾਕਿਸਤਾਨ ਤੋਂ ਆ ਗਿਆ ਜਾਂ ਕੈਨੇਡਾ ਤੋਂ ਆ ਗਿਆ, ਉਹ ਆਪਣਾ ਪੰਜਾਬ ਦਾ ਹੀ ਹੈ।
ਹੂੰ
ਚਰੀ ਨਹੀਂ ਪਿੰਡ 'ਚ ਇੱਥੇ ਆਏ ਨਹੀਂ ਸਾਡੇ ਤਾਂ। ਮੈਂ ਤਾਂ ਵੇਖਣ ਵੀ ਅੱਜ ਮਸੀਹ ਸਾਡੇ ਇੱਥੇ ਸੱਥ ਦੇ ਵਿੱਚ ਆਏ ਆ।
ਜੀ
ਹੁਣ ਇਹ ਪਾਰਟੀ ਬਣੀ, ਲੋਕਾਂ ਨੇ ਤਬਦੀਲੀ ਲਿਆਂਦੀ ਸੀ, ਬੜੀਆਂ ਆਸਾਂ ਸੀਆਂ, ਪਰ ਉਹ ਆਸਾਂ ਨਹੀਂ ਪੂਰੀਆਂ ਹੋਈਆਂ ਜੀ।
ਜੀ ਜੀ
ਉਦੋਂ ਕਰਪਸ਼ਨ ਵੱਧਦਾ, ਕਿਤੇ ਜਾਓ ਕਿਸੇ ਦਫ਼ਤਰ 'ਚ ਕੋਈ ਕੰਮ ਕਰ ਲਓ, ਸਾਰਾ ਕੁਝ ਗਲਤ ਹੋਈ ਜਾਂਦਾ।
ਜੀ ਜੀ
ਭਗਵੰਤ ਮਾਨ ਦੀ ਉਹ ਸੱਜੀ ਬਾਂਹ ਹੈ ਤੇ ਜੇਕਰ ਹਲਕਾ ਜੈਤੋ ਤੋਂ ਜਿਤਾ ਕੇ ਭੇਜਣਗੇ ਤਾਂ ਮਤਲਬ ਵੀ ਸਾਨੂੰ ਸਿੱਧਾ ਸੀਐਮ ਦੇ ਨਾਲ ਮਿਲਣ ਦਾ ਮੌਕਾ ਵੀ ਮਿਲੂਗਾ।
ਜੀ। ਹੂੰ
ਆਸਾਂ ਬੜੀਆਂ ਸੀਗੀਆਂ, ਤਬਦੀਲੀ ਲਿਆਂਦੀ, ਹੋ ਸਕਦਾ ਸਾਡੇ ਵਰਗਿਆਂ 'ਚ ਅਸੀਂ ਕੱਟੜ ਕਰ ਲਈ ਫਿਰ ਵੀ ਵੋਟ ਪਾਤੀ ਹੋਵੇ, ਪਰ ਉਹ ਆਸਾਂ ਤੇ ਪਾਣੀ ਫਿਰ ਗਿਆ। ਨਹੀਂ।
ਨੌਕਰੀਆਂ ਸਾਡੇ ਪਿੰਡ 5 ਨੌਕਰੀਆਂ ਸਰਕਾਰੀ ਸਰਕਾਰੀ।
ਜੀ ਜੀ।
ਇਹਦੇ ਤੋਂ ਐ ਨਹੀਂਗਾ ਵੀ ਉਹ ਵੀ ਪੂਰਾ ਜਿਹੜੇ ਮੈਰਿਟ ਤੇ ਆਏ ਆ, ਇਹਦੇ ਫੜ ਕੇ ਨਹੀਂ ਰੱਖਣਾ ਵੀ ਆਪਾਂ ਫੜ ਕੇ ਰੱਖ ਲੈਨੇ ਆ।
ਜੀ ਜੀ ਜੀ। ਜੇ ਨੌਕਰੀਆਂ ਦੀ ਗੱਲ ਕਰੀਏ ਆਪਾਂ ਤੇ ਸੰਗਰੂਰ ਦੇ ਵਿੱਚ ਲੋਕੀ ਟਾਵਰਾਂ ਤੇ ਚੜੇ ਬੈਠੇ ਆ, ਟੈਂਕੀਆਂ ਤੇ ਕਿਉਂ ਚੜੇ ਬੈਠੇ ਆ ਜੇ ਇੰਨੇ ਹੀ ਪੰਜਾਬ ਦੇ ਲੋਕਾਂ ਨੂੰ ਨੌਕਰੀਆਂ ਮਿਲ?
ਇਹਦਾ ਜੀ ਪ੍ਰਕਾਸ਼ ਸਿੰਘ ਭੱਟੀ ਅਕਾਲੀ ਦਲ ਤੋਂ ਅਬੋਹਰ ਤੋਂ ਆਇਆ ਸੀਗਾ ਤੇ ਉਹਨੇ ਰੱਜ ਕੇ ਇੱਥੇ ਹਲਕੇ ਦਾ ਕੰਮ ਕੀਤਾ ਸੀਗਾ। ਅਸੀਂ ਐ ਕਿਵੇਂ ਕਹਿ ਸਕਦੇ ਵੀ ਬਾਹਰ ਦਾ ਕੰਮ ਨਹੀਂ ਕਰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਆ ਜੋਤ ਗਰੇਵਾਲ। ਆਮ ਆਦਮੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਨਵੀਂ ਲਿਸਟ ਜਾਰੀ ਕਰ ਦਿੱਤੀ ਹੈ ਲੋਕ ਸਭਾ ਉਮੀਦਵਾਰਾਂ ਦੀ ਤੇ faridkot ਦੇ ਵਿੱਚ karamjit anmol ਨੂੰ ਉਤਾਰਿਆ ਗਿਆ। ਹੁਣ ਦੇਖਣਾ ਹੋਵੇਗਾ ਲੋਕਾਂ ਦਾ ਕੀ ਵਿਊ ਹੈ, ਲੋਕ ਕੀ ਕਹਿੰਦੇ ਨੇ ਇਹਦੇ ਬਾਰੇ। ਕੀ ਲੱਗਦਾ ਜੀ, ਜਿਸ ਤਰੀਕੇ ਨਾਲ karamjit anmol ਨੂੰ ਦਾਅਵੇਦਾਰ ਕਰਾਰ ਦੇ ਦਿੱਤਾ ਗਿਆ, ਉਮੀਦਵਾਰ ਦੇ ਕਰਾਰ ਦੇ ਦਿੱਤਾ ਗਿਆ, ਲੱਗਦਾ ਜਿੱਤ ਸਕਣਗੇ?
ਹਾਂਜੀ ਹਾਂਜੀ, ਬਹੁਤ ਵਧੀਆ ਇਨਸਾਨ ਹੈ, ਲੋਕਾਂ ਦੇ ਵਿੱਚ ਪਹਿਲਾਂ ਵੀ ਵਿਚਰਦੇ ਆ ਤੇ ਦੂਸਰਾ ਸਭ ਤੋਂ ਜਿਹੜਾ ਵੱਡਾ ਲੋਕਾਂ ਨੂੰ ਫਾਇਦਾ ਹੈ, ਭਗਵੰਤ ਮਾਨ ਦੀ ਉਹ ਸੱਜੀ ਬਾਂਹ ਹੈ ਤੇ ਜੇਕਰ ਹਲਕਾ ਜੈਤੋ ਤੋਂ ਜਿਤਾ ਕੇ ਭੇਜਣਗੇ ਤਾਂ ਮਤਲਬ ਵੀ ਸਾਨੂੰ ਸਿੱਧਾ ਸੀਐਮ ਦੇ ਨਾਲ ਮਿਲਣ ਦਾ ਮੌਕਾ ਵੀ ਮਿਲੂਗਾ।
ਜੀ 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 ਜੀ। ਹੂੰ ਹੂੰ ਪਰ ਲੋਕਾਂ ਦੇ ਵਿੱਚ ਇਸ ਚੀਜ਼ ਦਾ ਵਿਰੋਧ ਵੀ ਹੈ ਵੀ ਬਾਹਰਲਾ ਬੰਦਾ faridkot ਹਲਕੇ ਦਾ ਕਿਵੇਂ ਵਿਕਾਸ ਕਰ ਸਕਦਾ ਜੀ, ਜਿਹੜਾ ਕਦੇ faridkot ਹੀ ਨਹੀਂ ਆਇਆ।
ਨਹੀਂ ਜੀ, ਬਾਹਰਲਾ ਆਪਾਂ ਕਿਵੇਂ ਕਹਿੰਦੇ ਵੀ ਉਹ ਪਾਕਿਸਤਾਨ ਤੋਂ ਆ ਗਿਆ ਜਾਂ ਕੈਨੇਡਾ ਤੋਂ ਆ ਗਿਆ, ਉਹ ਆਪਣਾ ਪੰਜਾਬ ਦਾ ਹੀ ਹੈ ਤੇ ਪੰਜਾਬ ਦਾ ਕਿਤੋਂ ਵੀ ਬੰਦਾ ਲੜ ਸਕਦਾ ਜਿਹੜਾ ਵਧੀਆ ਇਨਸਾਨ ਹੈ।
ਹੂੰ ਹੂੰ ਹੂੰ
ਤੇ ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਵੀ ਉਹ ਜੈਤੋ ਜਾਂ faridkot ਹਲਕਾ ਉਹਨੂੰ ਜਿਤਾ ਕੇ ਤੇ ਲੋਕ ਸਭਾ ਦੇ ਵਿੱਚ ਭੇਜਣ ਤੇ ਸਭ ਦੇ ਮੁੱਦੇ ਉਠਾ ਕੇ ਤੇ ਸਾਡੇ ਸੇਵਾ ਕਰੂਗਾ faridkot ਹਲਕੇ ਦੀ।
ਹੂੰ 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 ਜੀ ਜੀ।
ਬਹੁਤ ਖੁਸ਼ੀ ਦੀ ਗੱਲ ਹੈ।
ਇੱਧਰ ਵੀ ਗੱਲਬਾਤ ਕਰਾਂਗੇ। ਕੀ ਲੱਗਦਾ ਪਹਿਲਾਂ ਵਾਲੇ MP ਦੀ ਗੱਲ ਕਰੀਏ ਮੁਹੰਮਦ ਸਦੀਕ ਜੀਆਂ ਦੀ, faridkot ਦੇ ਵਿੱਚ ਉਹ ਵੱਡੀ ਜਿੱਤ ਦੇ ਨਾਲ ਲੋਕ ਸਭਾ ਦੇ ਵਿੱਚ ਜਾਂਦੇ ਆ। ਲੱਗਦਾ ਕੁਝ ਕਾਰਜਕਾਲ ਕੀਤਾ ਉਹਨਾਂ ਨੇ, ਕਿੱਦਾਂ ਦਾ ਰਿਹਾ ਉਹਨਾਂ ਦਾ ਕਾਰਜਕਾਲ?
ਉਹਨਾਂ ਨੇ ਠੀਕ ਠੀਕ ਜਿਹਾ ਕੀਤਾ ਜੀ। ਇਹਨਾਂ ਦਾ ਝਾਕ ਹੈਗੀ ਸਾਨੂੰ ਜੀ, ਇਹ ਕਰਨਗੇ।
ਆਮ ਆਦਮੀ ਵਾਲਿਆਂ ਦੀ ਗੱਲ ਕਰੀਏ, ਇਹ ਕੀ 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 ਕੰਮ ਕੀਤੇ ਮੁਹੰਮਦ ਸਦੀਕ ਜੀ ਨੇ ਅੱਜ ਤੱਕ?
ਹਾਂਜੀ। ਕੰਮ ਚੰਗੇ ਕਰਤੇ ਜਿਹੜੇ ਕਰਤੇ ਜੀ।
ਕੀ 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 ਕਰਤੇ, ਕੁਛ ਯਾਦ ਹੈ ਜੀ?
ਨਹੀਂ ਜੀ।
ਤੇ ਇਹ ਕਿਵੇਂ ਕਿਵੇਂ ਦੇਖਦੇ ਹੋ ਜੀ ਸਾਰੇ ਮਸਲੇ ਨੂੰ? ਕਿਉਂਕਿ ਜੇ karamjit anmol ਦੀ ਗੱਲ ਕਰੀਏ, ਫੇਸਬੁੱਕ ਤੇ ਇਹ ਵੀ ਕਿਹਾ ਜਾਂਦਾ ਹੈ ਵੀ ਇੱਕ ਪਾਸੇ ਭਗਵੰਤ ਮਾਨ ਸਾਹਿਬ ਹੈ, ਦੂਜੇ ਪਾਸੇ karamjit anmol ਹੈ, ਭੰਡਾ ਦੀ ਪਾਰਟੀ ਇਕੱਠੀ ਹੋ ਗਈ।
ਨਹੀਂ ਜੀ, ਬਹੁਤ ਵਧੀਆ ਇਨਸਾਨ ਆ, ਬਹੁਤ ਹਸਮੁਖ ਇਨਸਾਨ ਆ। ਅਸੀਂ ਉਹਦੀ ਸਪੋਰਟ ਕਰਾਂਗੇ ਜੀ। ਅਸੀਂ ਚਾਹੁੰਦੇ ਆ ਉਹਨੂੰ ਵੀ ਵਧੀਆ ਸਾਡੇ ਹਲਕੇ ਤੋਂ ਬਹੁਤ ਖੁਸ਼ੀ ਹੋਈ।
ਜੀ। ਕੀ ਕੀ ਲੱਗਦਾ ਹੈ, ਜਿੱਤ ਜਾਣਗੇ ਇਸ ਵਾਰ?
ਕੋਈ ਕਹਿ ਨਹੀਂ ਸਕਦੇ ਜੀ।
ਕਿਉਂ ਇੱਧਰ ਮੈਂ ਇੱਧਰ ਦੀ ਕੈਮਰਾਮੈਨ ਨੂੰ ਕਹੂੰਗਾ ਇੱਧਰ ਦੀ ਆ ਜਾਓ। ਇਹ ਜਿਸ ਤਰੀਕੇ ਨਾਲ ਜੇ ਫੇਸਬੁੱਕ ਦੀ ਗੱਲ ਕਰੀਏ ਇੱਕ ਜੀ
ਨਹੀਂ ਵੇਖੋ ਜੀ, ਜਿਹੜੀ ਮੈਂ ਗੱਲ ਕਰਦਾ ਵੀ ਹੁਣ ਇਹ ਪਾਰਟੀ ਬਣੀ, ਲੋਕਾਂ ਨੇ ਤਬਦੀਲੀ ਲਿਆਂਦੀ ਸੀ, ਬੜੀਆਂ ਆਸਾਂ ਸੀਆਂ, ਪਰ ਉਹ ਆਸਾਂ ਨਹੀਂ ਪੂਰੀਆਂ ਹੋਈਆਂ ਜੀ।
ਜੀ ਜੀ ਜੀ
ਉਦੋਂ ਕਰਪਸ਼ਨ ਵੱਧਦਾ, ਕਿਤੇ ਜਾਓ ਕਿਸੇ ਦਫ਼ਤਰ 'ਚ ਕੋਈ ਕੰਮ ਕਰ ਲਓ, ਸਾਰਾ ਕੁਝ ਗਲਤ ਹੋਈ ਜਾਂਦਾ।
ਜੀ ਜੀ। ਲੋਕਾਂ ਨੇ ਅੱਗੇ ਤੁਹਾਡੀ ਗੱਲ ਵਿੱਚ ਹੈ 92 ਐਮਐਲਏ ਜਿਤਾਏ ਸੀ, ਪਰ ਹੁਣ ਉਹੀ ਲੋਕ ਇਹ ਕਹਿੰਦੇ ਆ ਵੀ ਅਸੀਂ ਜਿਹੜੇ ਜੀ
ਹਾਂਜੀ ਹਾਂਜੀ। ਅੱਜ ਦਾ ਪੇਪਰ ਪੜ੍ਹ ਲਓ ਜੀ, 92 ਐਮਐਲਏ 'ਚ ਕੋਈ ਆਪਣੇ ਸਾਡੇ ਹਲਕੇ ਦਾ ਕੋਈ ਜਿਹੜੇ ਵਰਕਰਾਂ 'ਚ ਉਹਨੂੰ ਕੈਂਡੀਡੇਟ ਨਹੀਂ ਥਿਆ ਹੈਗਾ।
ਹੂੰ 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 ਹੂੰ
ਅੱਜ ਪੇਪਰ ਅਜੀਤ 'ਚ ਖਬਰ ਪੜ੍ਹੀ ਵੇਖੋ ਤੁਸੀਂ ਵੀ 92 ਐਮਐਲਏ ਤੇ ਉਹ ਵਰਕਰਾਂ ਦੇ ਵਿੱਚੋਂ ਤਾਂ ਉਹਨੂੰ ਕੋਈ ਥਿਆ ਨਹੀਂਗਾ, ਤੇ ਪਾਸੇ ਉਹਨਾਂ ਨੇ ਦੇ ਦਿੱਤੀਆਂ ਸੀਟਾਂ ਹੋਰਾਂ ਨੂੰ ਵਾਧੂ, ਹੋਰ ਬੰਦੇ ਦੇ ਨਾਂ ਉਹਨੇ ਸਾਰੇ ਨਾਂ ਵੀ ਦਿੱਤੇ ਵੈਸੇ, ਆਹ ਆਹ ਦੇ ਤੇ।
ਹੂੰ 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 ਜੇ ਜੈਤੋ ਹਲਕੇ ਦੀ, ਸੌਰੀ faridkot ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਬਹੁਤ ਨੌਜਵਾਨ ਮਿਹਨਤ ਕਰ ਰਹੇ ਸੀ, ਆਮ ਆਦਮੀ ਦੇ ਵਰਕਰ, ਹਨਾ?
ਹਾਂਜੀ ਹਾਂਜੀ, ਕਰ ਰਹੇ ਆ ਜੀ, ਕਰ ਰਹੇ ਆ ਜੀ। ਆਸਾਂ ਬੜੀਆਂ ਸੀ ਜੀ, ਬਹੁਤ ਆਸਾਂ ਬੜੀਆਂ ਸੀਗੀਆਂ, ਤਬਦੀਲੀ ਲਿਆਂਦੀ, ਹੋ ਸਕਦਾ ਸਾਡੇ ਵਰਗੇ ਜੇ ਅਸੀਂ ਕੱਟੜ ਕਰ ਲਈ ਫਿਰ ਵੀ ਵੋਟ ਪਾਤੀ ਹੋਵੇ, ਪਰ ਉਹ ਆਸਾਂ ਤੇ ਪਾਣੀ ਫਿਰ ਗਿਆ, ਨਹੀਂ ਹੋਈਆਂ।
ਹੂੰ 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 ਕੀ ਲੱਗਦਾ ਉਹਨਾਂ ਨੌਜਵਾਨਾਂ ਦੇ ਵਿੱਚ ਉਹਨਾਂ ਲੋਕਾਂ ਦੇ ਲਈ ਵਿਦਰੋਹ ਫੈਲੂਗਾ?
ਹਾਂਜੀ, ਹੋਊਗਾ, ਅਸਰ ਜ਼ਰੂਰ ਪੈਣਾ ਹੈ, ਆਟੋਮੈਟਿਕ ਪਊਗਾ ਹੀ।
ਹੂੰ ਜੇ ਆਮ ਆਦਮੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਕਹਿੰਦੀ ਸੀ ਅਸੀਂ ਆਮ ਘਰਾਂ ਦੇ ਪੁੱਤ ਆ, ਆਮ ਲੋਕਾਂ ਨੂੰ ਟਿਕਟਾਂ ਦੇਣੀਆਂ, ਲੱਗਦਾ karamjit anmol ਆਮ ਹੈ?
ਕੋਈ ਨਹੀਂ, ਆਪ ਸਾਡੇ ਐਮਐਲਏ ਸਾਹਿਬ ਬਣੇ ਆ, ਹੁਣ ਵੇਖੋ ਕਿੰਨਾ ਕੁ ਸਾਡਾ ਵਿਚਰਦੇ ਆ ਗਾਂ ਜੋ ਦੁੱਖ ਸੁੱਖ ਚ ਆਉਂਦੇ ਇੱਥੇ ਪਿੰਡ 'ਚ ਕਿਤੇ ਆ ਕੇ ਵਿਖਾ ਦੱਸਣ ਬਈ ਵੀ ਅਸੀਂ ਫਲਾਣੇ ਦੇ ਦੁੱਖ ਸੁੱਖ 'ਚ ਆਏ ਆ।
ਹੂੰ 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 ਜੀ ਜੀ
ਤੇ ਪੁਰਾਤਨ ਬੰਦੇ ਤਕਰੀਬਨ ਦੁੱਖ ਸੁੱਖ 'ਚ ਤਾਂ ਆਉਂਦੇ ਆ, ਚੱਲ ਉਹ ਹੈ ਜੇ ਤੇ ਆਪਣੇ ਤੇ ਮੁਸੀਬਤ ਬਣਦੀ ਆ ਕੇ ਖੜਦੇ ਤਾਂ ਵੀ ਪੁੱਛਦੇ ਤਾਂ ਵੀ ਕੀ ਗੱਲ ਹੈ ਭਾਈ।
ਹੂੰ ਹੂੰ ਜੀ ਜੀ।
ਹਾਂ,
ਫਿਰ ਕੀ ਲੱਗਦਾ ਹੈ ਹਲਕਾ faridkot ਦੀ ਗੱਲ ਕਰੀਏ ਤਾਂ ਕੌਣ ਇੱਥੋਂ ਲੰਮੀ ਜਿੱਤ?
ਇਹ ਹਲਕਾ ਸੀ ਵੇਖੋ, ਇਹ ਤਾਂ ਹੁਣ ਜੇ ਹੁਣ ਮੁਹੰਮਦ ਸਦੀਕ ਦੀ ਗੱਲ ਵੀ ਉਹ ਕੱਟੜ ਕਾਂਗਰਸੀ ਪਰਿਵਾਰ ਹੈ, ਉਹਨਾਂ ਨੇ ਹੁਣ ਨਹੀਂ ਇਹਨਾਂ ਕੋਈ ਏਡਾ ਕੋਈ ਕੀਤਾ, ਕੋਈ ਵਿਚਰੇ ਹੀ ਨਹੀਂ ਪਿੰਡ 'ਚ, ਇੱਥੇ ਆਏ ਨਹੀਂ ਸਾਡੇ ਤਾਂ।
ਜੀ। ਹੂੰ ਹੂੰ
ਮੈਂ ਤਾਂ ਵੇਖਣ ਵੀ ਅੱਜ ਮੁਹੰਮਦ ਸਦੀਕ ਸਾਡੇ ਇੱਥੇ ਸੱਥ ਦੇ ਵਿੱਚ ਆਏ ਆ।
ਹੂੰ ਠੀਕ ਹੈ ਜੀ।
ਹੈਂ ਜੀ,
ਇੱਧਰ ਹੋਰ ਵੀ ਗੱਲਬਾਤ ਕਰਦੇ ਆ ਤਾਂ ਇਹ ਇਸ ਵਕਤ faridkot ਦੀ ਗੱਲ ਕਰੀਏ ਤਾਂ karamjit anmol ਦਾ ਵੱਡਾ ਨਾਂ ਤੇ ਲੋਕਾਂ ਦੀਆਂ ਵੱਡੀਆਂ ਉਮੀਦਾਂ ਵੀ ਕਹਿ ਸਕਦੇ ਆ ਜੀ।
ਆਸਾਂ ਹੁੰਦੀਆਂ ਜੀ, ਆਸਾਂ ਹੁੰਦੀਆਂ ਵੀ, ਪਰ ਕਰਨ ਤਾਂ ਹੈ ਨਾ।
ਹੂੰ ਇੱਧਰ ਆ ਜਾਓ ਜੀ, ਅੱਗੇ ਆ ਜਾਓ ਜੀ।
ਆਸਾਂ ਨਹੀਂ, ਆਸਾਂ ਤਾਂ ਹੈਗੀਆਂ ਹੀ, ਆਸਾਂ ਤਾਂ ਅੱਗੇ ਹੁਣ ਬਣਾਈ ਹੈ, ਤਬਦੀਲੀ ਲਿਆਂਦੀ ਲੋਕਾਂ ਨੇ, ਪਰ ਉਹ ਆਸ ਪੂਰੀ ਨਹੀਂ ਹੋਈਗੀ।
ਹੂੰ ਹੂੰ ਠੀਕ ਹੈ ਜੀ। ਹੂੰ ਕਿਵੇਂ ਦੇਖਦੇ ਹੋ ਜੀ?
ਹੈ ਜੀ।
ਇੱਕ ਪਾਸੇ 92 ਐਮਐਲਏ ਜਿੱਤਦੇ ਆ, 92 ਦੇ ਵਿੱਚੋਂ ਲੋਕ ਕਹਿੰਦੇ ਆ ਵੀ 92 ਨੇ ਹੀ ਕੰਮ ਨਹੀਂ ਕੀਤਾ।
ਇਹ ਤਾਂ ਜੀ ਇਹ ਤਾਂ ਜੀ ਪਾਰਟੀ ਦਾ ਕੰਮ ਹੈ।
ਹੂੰ
ਪਾਰਟੀ ਦੇ ਤੌਰ ਤੇ ਕਰ ਰਹੇ ਹੈ ਤੇ ਸਭ ਤੋਂ ਵਧੀਆ ਆਮ ਆਦਮੀ ਪਾਰਟੀ ਨੇ ਕੰਮ ਕੀਤਾ।
ਕੀ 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 ਕੰਮ ਕੀਤੇ ਆ, ਗਿਣਾ ਸਕਦੇ ਹੋ ਮੈਨੂੰ?
ਆਉਣ ਵਾਲੇ ਸਮੇਂ ਦੇ ਵਿੱਚ ਨੌਕਰੀਆਂ ਕਿੰਨੀਆਂ ਦਿੱਤੀਆਂ?
ਕਿੰਨੇ ਜਾਣਿਆਂ ਨੂੰ, ਕਿਹੜੇ ਲੋਕਾਂ ਨੂੰ ਨੌਕਰੀ?
62,000 ਨੌਕਰੀਆਂ, ਸਾਡੇ ਪਿੰਡ 5 ਨੌਕਰੀਆਂ ਸਰਕਾਰੀ।
ਜੀ।
ਸਰਕਾਰੀ।
ਜੀ।
ਇਹਦੇ ਤੋਂ ਐ ਨਹੀਂਗਾ ਵੀ ਉਹ ਵੀ ਪੂਰਾ ਜਿਹੜੇ ਮੈਰਿਟ ਤੇ ਆਏ ਆ ਇਹਦੇ ਫੜ ਕੇ ਨਹੀਂ ਰੱਖਣਾ ਵੀ ਆਪਾਂ ਫੜ ਕੇ ਰੱਖ ਲੈਨੇ ਆ।
ਜੀ। ਜੇ ਆਪਾਂ ਮੀਤ ਹੇਅਰ ਦੀ ਮੀਤ, ਹਾਂਜੀ।
ਦੇਖੋ ਜੀ, ਦੇਖੋ, ਮੇਰੇ ਆਪਦੇ ਪਰਿਵਾਰ ਦੇ 5 ਮੁਲਾਜ਼ਮ ਹੈ।
ਦੱਸੋ ਜੀ। ਜੀ।
ਗੱਲ ਲੋਕਾਂ ਨੇ, ਮੈਂ ਅਕਾਲੀ ਪਾਰਟੀ ਨਾਲ ਜੁੜਿਆ।
ਜੀ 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 ਜੀ।
ਇਹ ਆਂਦੇ ਵੀ ਮਨਤਾਰ ਤੇ ਜਾਂ ਕਿਸੇ ਤੋਂ ਰਖਾ ਲਏ, ਪਰ ਮੈਂ ਆਪ ਜਾਣਾ ਪੰਜਾਬ ਚੋਂ ਦੂਜੇ ਨੰਬਰ ਤੇ ਸੀ ਮੇਰਾ ਬੇਟਾ ਮੈਰਿਟ ਦੇ ਵਿੱਚ। ਜਿਹੜੀ ਨੂੰਹ ਹੈ ਮੇਰੀ ਲੱਗੀ ਸਾਰੇ ਪੰਜਾਬ ਚੋਂ ਸਪੋਰਟਸ ਪੰਜਾਬ ਦੀ ਖੇਡ ਖੇਡ ਕੇ ਤਾਂ ਮੈਰਿਟ ਚ ਆਈ ਹੈ। ਤੇ ਉਹ ਲੋਕਾਂ ਨੂੰ ਇਹਦਾ ਜਿਹੜਾ ਬੱਚਾ ਮਿਹਨਤ ਕਰੂ ਉਹਨੇ ਲੱਗਣਾ ਹੀ ਲੱਗਣਾ, ਭਲਾ ਅਕਾਲੀ ਹੈ ਤੇ ਭਾਵੇਂ ਕਾਂਗਰਸੀ ਤੇ ਭਲਾ ਇਹ ਹੈ।
ਠੀਕ ਹੈ ਜੀ। ਹੁਣ
ਆਮ ਪਤਾ ਕੀ ਹੁੰਦਾ ਜੀ ਵੀ ਪਹਿਲਾਂ ਜਿਹੜਾ ਸਿਸਟਮ ਚੱਲਦਾ ਸੀਗਾ ਅੱਜ ਤੋਂ 15 20 30 ਸਾਲ, ਇਹ ਸਾਨੂੰ ਆਮ ਲੋਕਾਂ ਨੂੰ ਵੀ ਪਤਾ ਹੈ ਵੀ ਉਦੋਂ ਜਿਹੜੇ ਹਲਕਾ ਇੰਚਾਰਜ ਹੁੰਦੇ ਸੀਗੇ ਉਹਨਾਂ ਨੇ ਜਿਹੜੇ ਤੇ ਹੱਥ ਰੱਖਤਾ ਉਹ ਲੱਗ ਜਾਂਦਾ ਸੀਗਾ। ਪਰ ਇਹਦੇ 'ਚ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਕੀ ਹੋਇਆ ਵੀ ਜਿਹੜਾ ਮੈਰਿਟ ਤੇ ਆਇਆ ਬੱਚਾ ਤੇ ਮੈਰਿਟ ਤੇ ਰੱਖਿਆ ਜਾਂਦਾ।
ਜੇ ਨੌਕਰੀਆਂ ਦੀ ਗੱਲ ਕਰੀਏ ਆਪਾਂ ਤੇ ਸੰਗਰੂਰ ਦੇ ਵਿੱਚ ਲੋਕੀ ਟਾਵਰਾਂ ਤੇ ਚੜੇ ਬੈਠੇ ਆ, ਟੈਂਕੀਆਂ ਤੇ ਕਿਉਂ ਚੜੇ ਬੈਠੇ ਆ ਜੇ ਇੰਨੇ ਹੀ ਪੰਜਾਬ ਦੇ ਲੋਕਾਂ ਨੂੰ ਨੌਕਰੀਆਂ ਮਿਲ?
ਪੰਜਾਬ ਦੀ ਤੁਸੀਂ ਗੱਲ ਕਰ ਰਹੇ ਆ, ਘਰ ਦੇ ਵਿੱਚ ਜੇ 5 ਜੀ ਹੈ ਤਾਂ ਪੰਜਾਂ ਦਾ ਵੱਖਰਾ ਵੱਖਰਾ ਮੂੰਹ ਹੁੰਦਾ ਹੈ। ਇਹ ਪੰਜਾਬ ਦੀ ਗੱਲ ਤਾਂ ਬਹੁਤ ਵੱਡੀ ਹੁੰਦੀ ਹੈ, ਪਿੰਡ ਦੀ ਬਹੁਤ ਵੱਡੀ ਗੱਲ ਹੁੰਦੀ ਹੈ ਇਹ। ਤੇ ਕੋਈ ਘਰ ਦਾ ਨਹੀਂ ਜਿਹੜੇ ਜੀ ਅੱਡੋ ਅੱਡੀ ਹੋ ਜਾਂਦੇ ਆ ਤੇ ਇਹ ਸਾਰੇ ਨੂੰ ਨਹੀਂ ਅਗਲਾ ਕਹਿ ਸਕਦੇ ਜੇ ਕੋਈ ਮੈਰਿਟ 'ਚ ਨਹੀਂ ਆਉਂਦਾ ਉਹ ਟਾਵਰ ਤੇ ਚੜ ਜੂਗਾ, ਆਖੂ ਜੀ ਮੈਨੂੰ ਨੌਕਰੀ ਦਿਓ, ਉਹਨੂੰ ਐਂ ਤਾਂ ਮਿਲਣੀ ਨਹੀਂ।
ਪਰ ਉਹਨਾਂ ਕੋਲੇ ਤਾਂ ਸਬੂਤ ਆ, ਉਹ ਕਹਿੰਦੇ ਅਸੀਂ ਮੈਰਿਟ ਦੇ ਵਿੱਚ ਆਏ ਆ, ਅਸੀਂ ਚੰਗੇ ਨੰਬਰਾਂ ਨਾਲ ਡਿਗਰੀਆਂ ਲਈਆਂ।
ਕਿਹੜਾ ਸਬੂਤ ਵਾਲਾ ਪੇਸ਼ ਕਰੋ ਜੀ, ਇੱਕ ਵੀ ਸਬੂਤ ਵਾਲਾ ਪੇਸ਼ ਕਰੋ ਤੁਸੀਂ ਸਾਹਮਣੇ। ਜੇ ਸਾਹਮਣੇ ਪੇਸ਼ ਕਰਾਂਗੇ ਤਾਂ ਫੇਰ ਹੀ ਹੈ ਨਾ, ਜੇ ਆਪਾਂ ਆਖਣਾ ਨਹੀਂ ਬਣਦਾਗਾ।
ਜੀ।
ਸਾਰੇ ਪੰਜਾਬ ਚੋਂ ਦੂਜੇ ਨੰਬਰ ਤੇ ਸੀ ਪੰਜਾਬ ਦੀ ਲਿਸਟ ਦੇ ਵਿੱਚ। ਜਿਹੜੀ ਨੂੰਹ ਹੈ ਮੇਰੀ ਉਹ ਸਾਰੇ ਸਪੋਰਟਸ ਪੰਜਾਬ ਖੇਡ ਕੇ ਆਈ ਹੈ ਕਬੱਡੀ ਦੇ ਵਿੱਚ, ਉਹ ਉਸ ਕੋਟੇ 'ਚ ਆਈ ਹੈ। ਤੇ ਇੱਥੇ ਗੱਲ ਤਾਂ ਮੇਰਾ ਕਰ ਹੀ ਦਿੰਦਾ ਜੀ, ਇਹ ਮਿਹਨਤ ਨੂੰ ਰੰਗ ਲੱਗਣਾ
ਜੀ। ਨਹੀਂ, ਪਰ ਉਹੀ ਗੱਲ ਹੋ ਗਈ ਨਾ ਵੀ ਜਿਹੜਾ ਮੈਰਿਟ ਤੇ ਆਇਆ, ਮੈਰਿਟ ਤੇ ਆਇਆ ਤਾਂ ਬੱਚਾ ਲੱਗ ਗਿਆ, ਮੈਰਿਟ ਤੇ ਆਇਆ ਤਾਂ ਲੱਗ ਗਿਆ ਬੱਚਾ, ਇਹਦੇ ਨਾਲ ਸਹਿਮਤ ਅਸੀਂ।
ਨੰਬਰ 2 ਤੇ ਇੱਕ
ਫੇਰ ਉਹਦੇ 'ਚ ਇਹਨਾਂ ਦੇ ਬੱਚਿਆਂ ਦੀ ਮਿਹਨਤ ਆ ਨਾ, ਸਰਕਾਰ ਦੀ ਮਿਹਨਤ ਤਾਂ ਨਹੀਂ ਕਹਿ ਸਕਦੇ।
ਇਹਨਾਂ ਦੇ ਬੱਚਿਆਂ ਦੇ। ਜੰਗਲਾਤ ਮਹਿਕਮੇ ਵਿੱਚ ਮੇਰਾ ਬੇਟਾ ਜੀ, ਉੱਥੇ ਉਹਨਾਂ ਨੇ ਦਵੱਲਿਆ ਪਟਿਆਲੇ ਸੱਦੇ, 14 ਕਿਲੋਮੀਟਰ ਰੇਸ ਲਵਾਈ, 95% ਦੇ ਮੈਟ੍ਰਿਕ ਦੇ ਪਲੱਸ 2 ਚੋਂ ਨੰਬਰ, ਤੇ ਉਹ ਜੋ 14 ਕਿਲੋ ਫਸਟ ਆਇਆ ਤੇ ਉਹਨਾਂ ਨੇ ਉੱਥੇ ਹੀ ਆਖਿਆ ਵੀ ਤੂੰ ਲੱਗ ਗਿਆ ਬੇਟਾ, ਜਾ ਕੇ ਲੱਡੂ ਮੰਗਦੇ।
ਠੀਕ ਹੈ ਜੀ, ਆਹ ਦੇਖੋ ਹੁਣ
ਮੈਰਿਟ ਦੇ ਵਿੱਚ ਆਇਆ ਤਾਂ ਅਸੀਂ ਤਾਂ ਇਹਨਾਂ ਨੂੰ ਵਧਾਈ ਦਿੰਦੇ ਆ।
ਚਲੋ ਠੀਕ ਹੈ ਜੀ, ਆਪਾਂ ਮੁੱਦੇ ਵੱਲ ਆਵਾਂਗੇ।
ਮੁੱਦੇ ਵੱਲ ਆਏ ਨਹੀਂ ਕੋਈ ਕਿਸੇ ਦੇ।
ਕਿਵੇਂ ਲੱਗਦਾ ਜੀ ਤੁਹਾਨੂੰ ਕਿਵੇਂ ਲੱਗਦਾ, ਜਿਵੇਂ ਫੇਸਬੁੱਕ ਦੀ ਗੱਲ ਕਰੀਏ, ਸੋਸ਼ਲ ਮੀਡੀਆ ਦਾ ਜ਼ਮਾਨਾ, ਤਾਂ ਲੋਕ ਟਰੋਲ ਕਰ ਰਹੇ ਐ ਵੀ ਭੰਡਾਂ ਦੀ ਪਾਰਟੀ ਇਕੱਠੀ ਹੋ ਗਈ, ਗੱਪੀਆਂ ਦੀ ਪਾਰਟੀ ਇਕੱਠੀ ਹੋ ਗਈ।
ਪਾਰਟੀ ਨਹੀਂ ਕਹਿ ਸਕਦੇ ਆਪਾਂ ਇਹ ਚੀਜ਼ ਨੂੰ। ਕਿਸੇ ਦਾ ਕਿੱਤਾ ਜਿਹੜਾ ਕਿਸੇ ਦਾ ਵੀ ਪ੍ਰੋਫੈਸ਼ਨਲ ਕਿੱਤਾ ਉਹ ਉਹਦੇ ਕਿੱਤੇ ਨਾਲ ਜੁੜਿਆ ਹੋਇਆ, ਬੇਸ਼ੱਕ ਮੀਡੀਆ ਨਾਲ, ਬੇਸ਼ੱਕ ਕਲਾਕਾਰ ਆ, ਬੇਸ਼ੱਕ ਕਿਸਾਨ ਆ, ਕੁਝ ਵੀ ਹੈ, ਪਰ ਜਿਹੜਾ ਹਲਕੇ ਤੋਂ ਬਾਹਰੀ ਉਮੀਦਵਾਰ ਹੈ ਉਹ ਹਲਕੇ ਦਾ ਵਿਕਾਸ ਨਹੀਂ ਕਰ ਸਕਦਾ।
ਪਿਛਲੀਆਂ ਦੀ ਲੈ ਲਓ ਤੁਸੀਂ ਗਿਣਤੀ ਵਾਰ ਲਾ ਲਓ, ਗੁਰਦਾਸਪੁਰ ਤੋਂ ਸੰਨੀ ਦਿਓਲ ਕਿੰਨੇ ਵਾਰੀ ਗਿਆ? ਗੁਰਦਾਸਪੁਰ 6 ਵਾਰ ਨਹੀਂ ਗਿਆ ਉਹ। ਸਾਡੇ ਮਾਮਾ ਸਦੀਕ ਜੀ ਸੀਗੇ, ਸਿਰਫ ਉਹਦਾ ਇੱਥੇ ਜਵਾਈ ਜੀ ਬਹਿੰਦੇ ਸੀਗੇ, ਆਪ ਉਹ ਲੁਧਿਆਣੇ ਰਹਿੰਦੇ ਸੀਗੇ। ਸਾਡੇ ਫੇਸ ਟੂ ਫੇਸ ਕਿੰਨੇ ਬੰਦਿਆਂ ਨੂੰ ਮਿਲਿਆ? ਸਾਡੇ ਪਿੰਡ ਚੋਂ ਨਾ, ਸਾਡੇ ਹਲਕੇ ਚੋਂ ਲਾ ਲਓ, 9 ਵਿਧਾਨ ਸਭਾ ਹਲਕੇ ਪੈਂਦੇ ਆ faridkot ਦੇ ਵਿੱਚ, ਉਹਨਾਂ ਨੂੰ ਕਿੰਨਿਆਂ ਨਾਲ ਮਿਲਿਆ ਵਾ? ਗੱਲ ਤਾਂ ਇਹ ਪੈਂਦੀ ਜਿਹੜਾ ਹਲਕੇ ਤੋਂ ਬਾਹਰੀ ਉਮੀਦਵਾਰ ਆ, ਉਹ ਤੇ ਇਹ ਚੀਜ਼ ਦਾ ਧੱਬਾ ਲੱਗਦਾ ਹੀ ਲੱਗਦਾ ਜੀ, ਲੋਕਾਂ ਦਾ ਲਾਉਣਾ ਵੀ ਜਾਇਜ਼ ਹੈ।
ਜੀ। ਹਾਂਜੀ।
ਜਿਹੜਾ ਬਾਹਰੀ ਉਮੀਦਵਾਰ ਹੈ, ਇਹਦਾ ਮੈਂ ਤੁਹਾਨੂੰ ਰਿਜ਼ਲਟ ਦੇ ਦੇਣਾ ਜੀ। ਪ੍ਰਕਾਸ਼ ਸਿੰਘ ਭੱਟੀ ਅਕਾਲੀ ਦਲ ਤੋਂ ਅਬੋਹਰ ਤੋਂ ਆਇਆ ਸੀਗਾ ਤੇ ਉਹਨੇ ਰੱਜ ਕੇ ਇੱਥੇ ਹਲਕੇ ਦਾ ਕੰਮ ਕੀਤਾ ਸੀਗਾ। ਅਸੀਂ ਐ ਕਿਵੇਂ ਕਹਿ ਸਕਦੇ ਵੀ ਬਾਹਰ ਦਾ ਕੰਮ ਨਹੀਂ ਕਰ ਸਕਦਾ? ਤੁਸੀਂ ਜੈਤੋ ਮੰਡੀ ਦਾ ਸਭ ਤੋਂ ਵੱਧ ਵਿਕਾਸ ਕੀਤਾ, ਪਿੰਡਾਂ ਦੇ ਵਿੱਚ ਸਭ ਤੋਂ ਵੱਧ ਵਿਕਾਸ ਕੀਤਾ, ਉਹ ਬਾਹਰ ਦਾ ਬੰਦਾ ਸੀਗਾ।
ਜੀ।
ਬਾਹਰ ਦਾ ਬੰਦਾ ਜੀ, ਉਹ ਉਹਨਾਂ ਨੂੰ ਹਲਕੇ ਇੰਚਾਰਜ ਲਾਉਂਦੇ ਸੀਗੇ ਤੇ ਪਰ ਉਹ ਚੀਜ਼ ਦਾ ਵੀ ਕਿਸੇ ਨਹੀਂ ਕਰਦੇ। ਜੋ ਲੋਕਲ ਹੁੰਦਾ, ਲੋਕਲ ਆਪਦੀਆਂ ਮਜਬੂਰੀਆਂ ਸਭ ਜਾਣਦੇ ਆ। ਬਾਹਰਲੇ ਆ ਜਿਹੜੇ ਆ ਕੇ, ਜਿਹੜਾ ਕਿਸੇ ਤੋਂ ਕੋਈ ਕੰਮ ਲੈ ਗਿਆ, ਉਹ ਤੇ ਗੁਣਗਾਨ ਕਰੀ ਜਾਂਦਾ ਵੀ ਫਲਾਨਾ ਕੰਮ ਕਰ ਗਿਆ। ਕੰਮ ਕੀ ਕਰਨਾ ਉਹਦਾ, ਕੱਲਾ ਹੱਥ ਮਿਲਾਉਣਾ ਹੁੰਦਾ ਗਿਆਨ ਨਾਲ। ਬਾਹਰੀ ਉਮੀਦਵਾਰ ਇੰਨਾ ਹੀ ਕਰ ਸਕਦਾ, ਬਾਹਰੀ ਉਮੀਦਵਾਰ ਆ ਕੇ ਹਲਕੇ ਦਾ ਵਿਕਾਸ ਨਹੀਂ ਕਰ ਸਕਦਾ, ਇਹ ਸ਼ੌਰ ਹੈ।
ਲੋਕੀ ਬਾਈ ਇਹ ਵੀ ਕਹਿੰਦੇ ਆ ਵੀ ਗੁਰਦਾਸ ਮਾਨ ਦੀ ਤਰ੍ਹਾਂ ਇਹ ਕਹਿੰਦੇ ਲੱਭੇ ਨਹੀਂ ਤੇ ਉਹਨੇ karamjit anmol ਵਰਗੇ।
ਨਹੀਂ, ਉਹ ਗੱਲ ਵੱਖਰੀ ਆ। ਲੋਕਾਂ ਦੇ ਤਾਂ ਜਦੋਂ ਬਾਕੀ ਚਾਰ ਪਾਰਟੀਆਂ ਦੇ ਉਮੀਦਵਾਰ ਆਉਣਗੇ ਉਦੋਂ ਮਾਹੌਲ ਭਖੂਗਾ, ਉਦੋਂ ਪਤਾ ਲੱਗੂ। ਅੱਜ ਕਿਸੇ ਬਾਰੇ ਕੁਝ ਨਹੀਂ ਕਹਿ ਸਕਦੇ ਕਿਉਂ ਦੂਜਿਆਂ ਨੇ ਪੱਤੇ ਨਹੀਂ ਖੋਲੇ ਹਜੇ ਆਪਦੇ, ਕੋਈ ਆਪਣੇ ਲੋਕਲ ਉਮੀਦਵਾਰ।
ਅਸੀਂ ਤਾਂ ਇੱਕੋ ਗੱਲ ਕਰਦੇ ਆਂ ਵੀ ਜਿਹਦੀ ਸਰਕਾਰ ਹੈ ਉਸੇ ਨੂੰ ਵੋਟ ਪਾਓ ਤੇ ਕੰਮ ਲਓ। ਜੇ ਸਰਕਾਰ ਬਦਲ ਗਈ ਤਾਂ ਬਈ ਕੰਮ ਉਹ ਤੋਂ ਸਾਰੇ ਰਲ ਕੇ ਲਓ। ਅਸੀਂ ਤਾਂ ਕਹਿੰਦੇ ਵੀ ਜਿਹਦੀ ਸਰਕਾਰ ਹੈ ਉਹਦਾ ਕੈਂਡੀਡੇਟ ਜਿੱਤਣਾ ਚਾਹੀਦਾ, ਫੇਰ ਲੋਕਾਂ ਦਾ ਭਲਾ ਹੈ।
ਇਹ ਹਿਸਾਬ ਨਾਲ ਤਾਂ ਆਮ ਆਦਮੀ ਪਾਰਟੀ ਦੇ ਇਹ ਸੰਸਦ ਵਾਸਤੇ ਚੁਣੇ ਜਾਣੇ ਆ, ਨਾ ਕਿ ਪੰਜਾਬ ਵਿਧਾਨ ਸਭਾ ਦੇ ਮੈਂਬਰ। ਫਿਰ ਇਹ ਹਿਸਾਬ ਨਾਲ ਤਾਂ ਫਿਰ ਇਹਨਾਂ ਕੋਲੇ ਸਾਰੇ 20 ਮੈਂਬਰ ਨਹੀਂ ਠਾਉਂਦੇ ਇਹ, ਤੇ ਫਿਰ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਕੀ ਬਣਨਾ ਉੱਥੇ? ਦਾਲ 'ਚ ਨੂਣ ਵੀ ਨਹੀਂ ਬਣਨਾਗਾ, ਜਿਵੇਂ ਖੀਰੇ ਤੇ ਲੂਣ ਪਾਉਣੇ ਆ ਮਾੜਾ ਜਿਹਾ, ਇੰਨਾ ਕੁ ਮਹਿਸੂਸ ਹੋਣਾ ਇਹ। ਤੇ ਇਹਨਾਂ ਨੂੰ ਤਾਂ ਪਾਉਣ ਦਾ ਫਿਰ ਫਾਇਦਾ ਕੋਈ ਨਹੀਂ ਹੈ। ਇਸ ਪਾਸੇ ਆਉਣੇ ਆ ਤੇ ਜਿਹਦੀ ਪਰਸੈਂਟੇਜ ਸਰਕਾਰ ਬਣਦੀ ਆ ਉਹਨੂੰ ਪਾ ਲਓ। ਜਿਹੜਾ 543 ਦਾ 1/2 ਕੱਢਦੇ ਆ, ਤਾਂ ਵੱਡੀਆਂ ਦੋ ਪਾਰਟੀਆਂ ਫਿਰ ਉਹਨਾਂ 'ਚ ਪਾਓ।
ਉਹਨਾਂ ਦੀ ਗੱਲ ਜਾਇਜ਼ ਹੈ ਜੀ। ਫੇਰ ਤਾਂ ਉਹ ਕਹਿੰਦੇ ਮੋਦੀ ਨੂੰ ਵੋਟਾਂ ਪਾ ਦਿਓ।
ਜਾਇਜ਼ ਨਹੀਂ ਜੀ। ਇੰਡੀਆ ਲੈਵਲ ਤੇ ਇਹਨਾਂ ਦਾ ਸਮਝੌਤਾ ਹੋਇਆ ਹੈ ਕਾਂਗਰਸ ਪਾਰਟੀ ਨਾਲ, ਹੋਰ ਜਿਹੜੀਆਂ ਬਹੁਤ ਵੱਡੀਆਂ ਪਾਰਟੀਆਂ ਦੇ ਨਾਲ, ਤੇ ਸਾਰਾ ਮਿਲ ਕੇ ਸਰਕਾਰ ਬਣਾਉਣਗੇ ਤੇ ਧੜਾ ਧੜਾ ਜਿੱਥੋਂ ਦੇ ਐਮਪੀ ਜਿੱਤਣਗੇ ਉਹਨਾਂ ਨੂੰ ਇਹ ਵਿਕਾਸ ਦਾ ਫੰਡ ਲਿਆਉਣਗੇ।
ਠੀਕ ਹੈ। ਜੇ ਆਪਾਂ ਗੱਲ ਕਰੀਏ ਸਰਕਾਰ ਦੀ ਤਾਂ ਇਹ ਸਰਕਾਰ ਨੇ ਕੋਈ ਜੈਕਪੋਟ ਲਿਆ ਹੋ ਸਕਦਾ, ਕਿਉਂਕਿ ਲੋਕਾਂ ਨੂੰ ਵੀ ਬਹੁਤ ਉਮੀਦ ਸੀ ਵੀ faridkot ਹਲਕੇ ਦਾ ਕੋਈ ਨਾ ਕੋਈ ਕੈਂਡੀਡੇਟ ਦੇਣਗੇ।
ਲੋਕਲ ਹੱਕ ਲੋਕਲ ਦਾ ਬਣਦਾ ਸੀਗਾ ਜੀ। ਕਿਸੇ ਵੀ ਜੇ ਉਹ ਆਪਦੇ ਦੋ ਸਰਕਾਰ ਤੋਂ ਜੋ ਪਿਛਲੇ 5 ਸਾਲਾਂ ਦੇ ਵਿੱਚੋਂ ਦਰੀਆਂ ਝਾੜਦੇ ਰਹੇ ਆ, ਜਾ ਕੇ ਰੈਲੀਆਂ 'ਚ ਲੈ ਕੇ ਜਾਂਦੇ ਰਹੇ ਆ ਲੋਕਾਂ ਨੂੰ, ਉਹਨਾਂ ਦੀਆਂ ਆਸਾਂ ਤੇ ਪਾਣੀ ਫਿਰ ਗਿਆ। ਬੇਸ਼ੱਕ ਕਰਮਜੀਤ ਆਵੇ, ਵੋਟਾਂ ਨੂੰ ਪਾਈਏ ਜਾਂ ਨਾ ਪਾਈਏ ਜਾਂ ਕਿਸੇ ਦਾ ਮਤਲਬ ਵੱਖਰਾ, ਪਰ ਲੋਕਲ ਹੁੰਦਾ ਜਿਹੜਾ ਲੋਕਲ ਹੀ ਹੁੰਦਾ ਜੀ।
ਉਹਨੇ ਆਪਦੀ ਮਿਹਨਤ ਕੀਤੀ ਹੁੰਦੀ ਆ। ਆਮ ਘਰਾਂ ਦਾ ਧੀ ਪੁੱਤ ਜਿਹੜਾ ਇੱਕ ਪਹਿਲਾਂ ਹੀ ਇੱਕ ਦਾ ਨਾਂ ਬਣਿਆ ਹੋਇਆ, ਮੇਰਾ ਨਾਂ ਰਵੀ ਮਾਨ ਹੈ, ਪੰਜਾਂ ਪਿੰਡਾਂ ਜਾ ਕੇ ਨਾਂ ਲੈ ਲਓ, ਲੋਕ ਮੈਨੂੰ ਜਾਣਦੇ ਆ। ਮੈਂ ਆਮ ਕੀ ਰਹਿ ਗਿਆ? ਜੇ ਮੈਨੂੰ ਪਿੰਡ ਦੇ ਵਿੱਚ ਮੈਂਬਰ ਬਣਾ ਦਿਓ, ਮੈਂ ਆਮ ਰਹਿ ਗਿਆ?
ਗੱਡੀਆਂ ਬਹੁਤ ਬਹੁਤ ਵੱਡੀਆਂ ਉਹਨਾਂ ਕੋਲ।
ਵੱਡੀਆਂ ਹੈਗਾ ਸਾਰਾ ਕੁਝ ਹੀ, ਪ੍ਰੋਫੈਸ਼ਨਲ ਕਿੱਤੇ ਨਾਲ, ਆਪਣੇ ਪ੍ਰੋਫੈਸ਼ਨਲ ਕਿੱਤੇ ਨਾਲ ਜੁੜੇ ਹੋਏ ਆ ਜੀ। ਆਪਦੀ ਮਿਹਨਤਾਂ ਕੀਤੀਆਂ, ਚਲੋ ਆਪਦਾ ਵੱਡੀਆਂ ਗੱਡੀਆਂ ਲੈਣ, ਬੇਸ਼ੱਕ ਜਹਾਜ਼ ਲਏ ਵੀ ਉਹਨਾਂ ਦੇ, ਉਹ ਚੀਜ਼ ਮੈਟਰ ਨਹੀਂ ਕਰਦੇਗੇ। ਮੈਟਰ ਕਰਦੇ ਆਪਦੇ 9 ਵਿਧਾਨ ਸਭਾ ਹਲਕਿਆਂ ਨਾਲ ਜੁੜਨ ਦਾ। ਇਦੋਂ ਪਹਿਲਾਂ ਕਰਮਜੀਤ ਕਿੰਨੇ 9 ਵਿਧਾਨ ਸਭਾ ਹਲਕਿਆਂ ਚੋਂ ਕਿੰਨੇ ਚ ਵਿਚਰੇ ਹੋਏ ਆ? ਜਾਂ ਜੇ ਕੋਈ ਅਕਾਲੀ ਨਵਾਂ ਉਮੀਦਵਾਰ ਦੇਣਗੇ, ਭਾਜਪਾ ਦੇਊਗੀ, ਕਾਂਗਰਸ ਦੇਊਗੀ, ਉਹਨਾਂ ਦਾ ਉਹ ਚੀਜ਼ ਦਾ ਨਹੀਂਗਾ। ਲੋਕਲ ਨੂੰ ਬੈਨੀਫਿਟ ਮਿਲਦਾ ਹੀ ਹੁੰਦਾ ਜੀ, ਇਸ ਨੂੰ ਇਹ ਚੀਜ਼ ਦਾ ਲਾਸ ਪਊਗਾ।
ਜੀ, ਲੱਗਦਾ ਉਹ ਐਮਪੀ ਕੁਝ ਵਿਕਾਸ ਕਰ ਸਕਦਾ ਜੇ ਜਿਹਨੂੰ ਇਹ ਪਤਾ ਲੱਗਦਾ ਮੈਂ 1 ਘੰਟਾ ਪਹਿਲਾਂ ਪਤਾ ਲੱਗਦਾ ਵੀ ਮੈਂ faridkot ਹਲਕੇ ਤੋਂ ਚੋਣ ਲੜਨੀ ਆ?
ਨਹੀਂ, ਉਹਨੂੰ ਤਾਂ ਹਜੇ ਕੀ ਪਤਾ ਜੀ, ਉਹ ਤਾਂ ਆਪਦਾ ਐਮਪੀ ਬਣ ਜਾਣਾ, ਗੱਡੀ ਮਿਲ ਜਾਣੀ ਆ। ਆਪਣੇ ਗੁਰਦਾਸਪੁਰ ਦੀ ਉਦਾਹਰਨ ਤੁਹਾਨੂੰ ਮੈਂ ਪਹਿਲਾਂ ਦੇ ਹੀ ਦਿੱਤੀ ਆ, ਸਦੀਕ ਸਾਹਿਬ ਦੀ ਤੁਹਾਨੂੰ ਉਦਾਹਰਨ ਮੈਂ ਦੇ ਦਿੱਤੀ ਹੈ ਜੀ।
ਸੰਨੀ ਦਿਓਲ ਵਾਲੀ।
ਹੋਰ ਇੰਨੀਆਂ ਉਦਾਹਰਨਾਂ ਕਿੰਨੀਆਂ ਚਾਹੁੰਦੇ ਹੋ ਤੁਸੀਂ 12 ਮਿੰਟਾਂ 'ਚ?
ਠੀਕ ਹੈ ਜੀ। ਬਾਈ, ਇੱਧਰ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕਿਵੇਂ ਲੱਗਦਾ ਬਾਈ, ਕਾਂਗਰਸ ਬਾਜੀ ਮਾਰ ਸਕਦੀ ਹੈ ਜੇ ਕੋਈ ਵਧੀਆ ਉਮੀਦਵਾਰ ਦਿੰਦੇ ਆ?
ਨਹੀਂ ਜੀ, ਬਾਜੀ ਤਾਂ ਅੱਗੇ ਵੀ ਵੇਖੋ, ਉਮੀਦਵਾਰ ਤਾਂ ਅੱਗੇ ਵੀ ਦਿੱਤਾ ਸੀ ਕਾਂਗਰਸ ਨੇ ਹਨਾ, ਮਹੰਤ ਸਦੀਕ ਤੋਂ, ਉਹ ਵੀ ਬਾਹਰੋਂ ਹੀ ਆਇਆ ਸੀਗਾ। ਸਾਨੂੰ ਤਾਂ ਕਿਤੇ ਦਿਸਿਆ ਨਹੀਂ ਵੀ ਸਦੀਕ ਸਾਹਿਬ ਸਾਡੇ ਰੋੜੀਕਪੁਰੇ ਦੇ ਵਿੱਚ ਆ ਕੇ ਬੈਠਾ ਜਾਂ ਕੋਈ ਗ੍ਰਾਂਟ ਦੇਤੀ ਹਨਾ। ਜੇ ਉੱਥੇ ਵਿਧਾਨ ਸਭਾ 'ਚ ਗਏ ਵੀ ਹੈ ਤੇ ਉੱਥੇ ਸੌਂ ਕੇ ਹੀ ਆਏ ਆ, ਸੌਂ ਕੇ ਹੀ ਆਏ ਆ ਨਾ ਸੰਸਦ ਦੇ ਵਿੱਚ। ਤੇ ਉਹ ਗੱਲ ਆ ਵੀ ਚਲੋ ਜਿੱਤ ਹਾਰ ਤਾਂ ਕਰਮਾਂ ਦੀ ਰਹਿ ਜਾਂਦੀ।
ਬਾਈ, ਲੋਕ ਇਹ ਵੀ ਕਹਿੰਦੇ ਆ ਵੀ ਪਹਿਲਾਂ ਵਾਲਾ ਵੀ ਕਲਾਕਾਰ ਸੀ faridkot ਦੇ ਵਿੱਚ, ਹੁਣ ਵੀ ਕਲਾਕਾਰ ਆ ਗਿਆ, ਕਲਾਕਾਰਾਂ ਨੇ ਕੀ ਵਿਕਾਸ ਕਰਨਾ?
ਕਲਾਕਾਰ ਤਾਂ ਵਿਕਾਸ ਤਾਂ ਦੇਖੋ ਚਲੋ ਅੱਗੇ ਮਾਨ ਸਾਹਿਬ ਵੀ ਕਰੀ ਜਾਂਦੇ ਆ ਹਨਾ, ਆਪਾਂ ਇਹ ਨਹੀਂ ਆਂਦੇ, ਪਰ ਇਹ ਆ ਵੀ ਜਿਹੜਾ ਕੋਈ ਇੱਥੇ ਜਿਹੜੇ ਬੰਦੇ ਨੇ ਮਿਹਨਤ ਕੀਤੀ ਸੀ, ਉਹ ਜਿਵੇਂ ਮੁੰਡਾ ਹੈਗਾ ਉਮਰੀਆਣਾ ਹਨਾ, ਉਹਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ।
ਬਾਈ, ਉਹਨਾਂ ਦੇ ਪੋਸਟਰ ਬਹੁਤ ਵੱਡੇ ਵੱਡੇ ਲੱਗੇ ਪਏ ਸੀ ਕਹਿੰਦੇ।
ਹਾਂ, ਪਰ ਆਸ ਸੀਗੀ ਉਹਨੂੰ ਵਿਚਾਰੇ ਨੂੰ ਨਾ, ਪਰ ਉਹਨੂੰ ਤਾਂ ਜਿਹੜਾ ਪਾਣੀ ਫੇਰਤਾ ਨਾ ਉਹਨਾਂ ਨੇ। ਉਹ ਬੰਦਾ ਇੱਕ ਲੋਕਲ ਸੀਗਾ ਸਾਡੇ faridkot ਜ਼ਿਲ੍ਹੇ ਦਾ, ਚਲ ਉਹਨੂੰ ਇੱਕ ਵਾਰੀ ਮੌਕਾ ਦੇਣ ਦਾ ਉਹਨਾਂ ਦਾ ਹੱਕ ਸੀਗਾ।
ਤੁਹਾਡੇ ਨਾਲ ਗੱਲਬਾਤ ਕਰਦਾ ਮੈਂ, ਲੱਗਦਾ karamjit anmol ਤੁਹਾਡੇ ਮੁਤਾਬਕ ਜਿੱਤ ਤੋਂ ਬਾਅਦ ਰਹਿਣਗੇ faridkot ਹਲਕੇ ਦੇ ਵਿੱਚ?
ਬਿਲਕੁਲ ਰਹਿਣਗੇ ਜੀ। ਗਰਾਊਂਡ ਲੈਵਲ ਤੋਂ ਬੰਦਾ ਉੱਠ ਕੇ ਮਿਹਨਤ ਕਰਕੇ ਉਹ ਵੱਡਾ ਬੰਦਾ ਬਣਿਆ ਹੈ। ਉਹਨੂੰ ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਲਾਟਰੀਆਂ ਨਿਕਲ ਆਈਆਂ। ਬਹੁਤ ਛੋਟੇ ਛੋਟੇ ਪ੍ਰੋਗਰਾਮ ਕਰਕੇ ਗਰਾਊਂਡ ਲੈਵਲ ਤੋਂ ਉੱਠ ਕੇ ਉਹਨੇ ਮਿਹਨਤ ਕਰਕੇ ਤੇ ਜੇ ਕਾਮਯਾਬੀ ਹਾਸਲ ਕੀਤੀ ਹੈ, ਤਾਂ ਅਸੀਂ ਤਾਂ ਚਾਹੁੰਦੇ ਹਾਂ ਵੀ ਸਾਡਾ faridkot ਲੋਕ ਸਭਾ ਤੋਂ ਹਲਕੇ ਤੋਂ ਜਿੱਤ ਕੇ ਤੇ ਉਹ ਲੋਕਾਂ ਦੀਆਂ ਆਸਾਂ ਤੇ ਖਰਾ ਉਤਰੂਗਾ।
ਇੱਧਰ।